ਇਹਨੇ ਝੂਠ ਮਾਰਨਾ, ਤੁਹਾਨੂੰ ਦੱਸਦੇ ਵੀ ਆਹ ਮਾਰਿਆ ਬੱਚਾ ਪਿਆ, ਖਾ ਖਾ ਕੇ ਤੁਸੀਂ ਚੈੱਕ ਕਰੋ।
ਸਾਕੇ ਕਿੰਨੇ ਕਿੰਨੇ ਦਾ ਬਣਾਇਆ, ਕਿੰਨੇ ਕਿੰਨੇ ਕਿਲੋ?
ਇਹ ਪੇੜੀ ਹੁੰਦੀ ਹੈ ਨੇ, ਪੇੜੀ ਭਰਦੇ ਨੇ, ਮਾਸਾ ਵੱਧ ਪਏ ਘੱਟ ਪਏ, ਮਤਲਬ ਕਿਲੋ ਹੀ ਲਾ ਲਓ।
ਕਿੰਨੇ ਕਿਲੋ ਦੀ ਹੁੰਦੀ ਪੇੜੀ?
ਪੇੜੀ ਇੱਕ ਕਿਲੋ ਤੋਂ ਮਾਸਾ ਵੱਧ ਹੀ ਹੋਊਗੀ।
ਸਾਰਾ ਸੁੱਕਾ ਦੁੱਧ ਹੀ ਚਲਾਈ ਜਾਂਦੇ ਹੋ ਕਿੱਥੇ?
ਆ ਜਾਓ।
ਆਓ, ਸਕਿੰਡ ਮਿਲਕ ਨੋਵਾ ਦਾ spray dried skimmed milk powder. ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ, ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਜੀ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋ ਸਿਹਤ ਵਿਭਾਗ ਦਾ foosafety wing ਹੈ, ਉਸ ਦੇ ਵੱਲੋਂ ਅੱਜ ਜੋ ਹੈ ਅ, ਅ, ਇੱਕ ਸਪੈਸ਼ਲ ਇਨਪੁਟ ਦੇ ਉੱਤੇ ਰੇਡ ਕੀਤੀ ਗਈ ਸੀ, ਜੋ ਕਿ ਅਸੀਂ ਅ, ਪੁਲਿਸ ਸਟੇਸ਼ਨ ਲੋਪੋਕੇ ਦੀ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੇਡ ਕੀਤੀ ਹੈ, ਜਿੱਥੇ ਇੱਕ ਅ, ਸ਼ਿੰਦਰ ਸਿੰਘ ਨਾਮ ਦਾ ਵਿਅਕਤੀ, ਅ, ਜਿਸ ਨੂੰ ਸ਼ਿੰਦੀ ਕਹਿੰਦੇ ਹਨ, ਸ਼ਿੰਦਰ ਸਿੰਘ ਸਨ ਆਫ ਵਸੰਤ ਸਿੰਘ, ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਇਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲੋਂ ਜਦੋਂ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ ਇੱਕ ਕੁਇੰਟਲ ਪੈਂਹਠ ਕਿਲੋ ਦੇ ਕਰੀਬ ਸੁ- ਖੋਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ ਉਨੱਤੀ ਤੋੜੇ ਜੋ ਕਿ ਪੱਚੀ ਕੇਜੀ ਈਚ ਦੇ ਸੀ, ਸਕਿਮਡ ਮਿਲਕ ਪਾਊਡਰ ਦੇ ਸਨ ਔਰ ਗਿਆਰਾਂ ਜੋ ਹੈ ਉਹਦੇ ਕੋਲੋਂ ਬਨਸਪਤੀ ਦੇ ਟੀਨ ਪਏ ਹੋਏ ਸਨ, ਜੋ ਕਿ ਸਾਰੇ ਜਿਹੜੇ ਹੈ ਅਸੀਂ ਜ਼ਬਤ ਕਰ ਲਏ ਨੇ ਔਰ ਜਿਹੜਾ ਇੱਕ ਕੁਇੰਟਲ ਪੈਂਹਠ ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰੋਏ ਕਰ ਦਿੱਤਾ ਗਿਆ ਹੈ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਹੈ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਡ ਲੈਬੋਰਟਰੀ ਖਰੜ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ, ਉਸ ਤੇ ਜਿਹੜੀ ਹੈ ਬਣਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ, ਜਿਨ੍ਹਾਂ ਵਿੱਚ ਰੋਸਟਡ ਬਰਫੀ ਹੈ ਔਰ ਸਿਲਵਰ ਲੀਫ ਦਾ ਅਸੀਂ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਉਣਾ ਹੈ, ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਅ, ਮ, ਜਿਹੜਾ ਹੈ ਸਿਲਵਰ ਦੀ ਜਗ੍ਹਾ ਐਲੂਮੀਨੀਅਮ ਦਾ ਵਰਕ ਲਗਾਇਆ ਹੁੰਦਾ। ਸੋ ਉਹ ਅਸੀਂ ਸੈਂਪਲਸ ਇਕੱਤਰ ਕੀਤੇ ਆ। ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਡ ਲੈਬੋਰਟਰੀ ਖਰੜ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਉਣਗੀਆਂ ਉਹਨਾਂ ਤੇ ਜਿਹੜਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ।
ਇਹਨੇ ਝੂਠ ਮਾਰਨਾ, ਤੁਹਾਨੂੰ ਦੱਸਦੇ ਵੀ ਆਹ ਮਾਰਿਆ ਬੱਚਾ ਪਿਆ, ਖਾ ਖਾ ਕੇ ਤੁਸੀਂ ਚੈੱਕ ਕਰੋ।
ਸਾਕੇ ਕਿੰਨੇ ਕਿੰਨੇ ਦਾ ਬਣਾਇਆ, ਕਿੰਨੇ ਕਿੰਨੇ ਕਿਲੋ?
ਇਹ ਪੇੜੀ ਹੁੰਦੀ ਹੈ ਨੇ, ਪੇੜੀ ਭਰਦੇ ਨੇ, ਮਾਸਾ ਵੱਧ ਪਏ ਘੱਟ ਪਏ, ਮਤਲਬ ਕਿਲੋ ਹੀ ਲਾ ਲਓ।
ਕਿੰਨੇ ਕਿਲੋ ਦੀ ਹੁੰਦੀ ਪੇੜੀ?
ਪੇੜੀ ਇੱਕ ਕਿਲੋ ਤੋਂ ਮਾਸਾ ਵੱਧ ਹੀ ਹੋਊਗੀ।
ਸਾਰਾ ਸੁੱਕਾ ਦੁੱਧ ਹੀ ਚਲਾਈ ਜਾਂਦੇ ਹੋ ਕਿੱਥੇ?
ਆ ਜਾਓ।
ਆਓ ਸਕਿੰਡ ਮਿਲਕ ਨੋਵਾ ਦਾ spray dried skimmed milk powder. ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ, ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਜੀ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋ ਸਿਹਤ ਵਿਭਾਗ ਦਾ food safety ਵਿੰਗ ਹੈ, ਉਸ ਦੇ ਵੱਲੋਂ ਅੱਜ ਜੋ ਹੈ ਅ, ਅ, ਇੱਕ ਸਪੈਸ਼ਲ ਇਨਪੁਟ ਦੇ ਉੱਤੇ ਰੇਡ ਕੀਤੀ ਗਈ ਸੀ, ਜੋ ਕਿ ਅਸੀਂ ਅ, ਪੁਲਿਸ ਸਟੇਸ਼ਨ ਲੋਪੋਕੇ ਦੀ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੇਡ ਕੀਤੀ ਹੈ, ਜਿੱਥੇ ਇੱਕ ਅ, ਸ਼ਿੰਦਰ ਸਿੰਘ ਨਾਮ ਦਾ ਵਿਅਕਤੀ, ਅ, ਜਿਸ ਨੂੰ ਸ਼ਿੰਦੀ ਕਹਿੰਦੇ ਹਨ, ਸ਼ਿੰਦਰ ਸਿੰਘ ਸਨ ਆਫ ਵਸੰਤ ਸਿੰਘ, ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਇਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲੋਂ ਜਦੋਂ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ ਇੱਕ ਕੁਇੰਟਲ ਪੈਂਹਠ ਕਿਲੋ ਦੇ ਕਰੀਬ ਸੁ- ਖੋਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ ਉਨੱਤੀ ਤੋੜੇ ਜੋ ਕਿ ਪੱਚੀ ਕੇਜੀ ਈਚ ਦੇ ਸੀ, ਸਕਿਮਡ ਮਿਲਕ ਪਾਊਡਰ ਦੇ ਸਨ ਔਰ ਗਿਆਰਾਂ ਜੋ ਹੈ ਉਹਦੇ ਕੋਲੋਂ ਬਨਸਪਤੀ ਦੇ ਟੀਨ ਪਏ ਹੋਏ ਸਨ, ਜੋ ਕਿ ਸਾਰੇ ਜਿਹੜੇ ਹੈ ਅਸੀਂ ਜ਼ਬਤ ਕਰ ਲਏ ਨੇ ਔਰ ਜਿਹੜਾ ਇੱਕ ਕੁਇੰਟਲ ਪੈਂਹਠ ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰੋਏ ਕਰ ਦਿੱਤਾ ਗਿਆ ਹੈ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਹੈ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਡ ਲੈਬੋਰਟਰੀ ਖਰੜ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ, ਉਸ ਤੇ ਜਿਹੜੀ ਹੈ ਬਣਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ, ਜਿਨ੍ਹਾਂ ਵਿੱਚ ਰੋਸਟਡ ਬਰਫੀ ਹੈ ਔਰ ਸਿਲਵਰ ਲੀਫ ਦਾ ਅਸੀਂ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਉਣਾ ਹੈ, ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਅ, ਮ, ਜਿਹੜਾ ਹੈ ਸਿਲਵਰ ਦੀ ਜਗ੍ਹਾ ਐਲੂਮੀਨੀਅਮ ਦਾ ਵਰਕ ਲਗਾਇਆ ਹੁੰਦਾ। ਸੋ ਉਹ ਅਸੀਂ ਸੈਂਪਲਸ ਇਕੱਤਰ ਕੀਤੇ ਆ। ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਡ ਲੈਬੋਰਟਰੀ ਖਰੜ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਉਣਗੀਆਂ ਉਹਨਾਂ ਤੇ ਜਿਹੜਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।